ਇੱਕ ਸਮੇਂ ਦੀ ਗੱਲ ਹੈ ਇੱਕ ਕਿਸਾਨ ਆਪਣੇ ਖੇਤ ਵਿੱਚ ਹਲ ਵਾਰ ਰਿਹਾ ਸੀ ਉਸ ਕੋਲ ਸ਼ਿਕਾਰ ਖੇਡਦਾ ਹੋਇਆ ਇੱਕ ਰਾਜਾ ਆਇਆ ਰਾਜੇ ਨੇ ਘੋੜਾ ਰੋਕ ਕੇ ਕਿਸਾਨ ਨੂੰ ਕਿਹਾ ਭਾਈ ਸਾਹਿਬ ਤੁਹਾਡੇ ਕੋਲ ਕੁਝ ਖਾਣ ਪੀਣ ਲਈ ਹੈ ਕਿਸਾਨ ਨੇ ਨਿਮਰਤਾ ਨਾਲ ਉੱਤਰ ਦਿੱਤਾ ਜੋ ਰੁੱਖਾ ਮਿੱਸਾ ਮੇਰੇ ਕੋਲ ਹੈ ਰਾਜਾ ਸਾਹਿਬ ਉਹ ਹਾਜ਼ਰ ਹੈ ਕਿਸਾਨ ਨੇ ਪਹਿਲਾਂ ਰਾਜੇ ਨੂੰ ਕੋਰੇ ਘੜੇ ਦਾ ਠੰਡਾ ਪਾਣੀ ਪਿਆਇਆ ਇਹ ਹੱਥ ਤੋਂ ਆਇਆ ਇਸੇ ਲੂਣ ਵਾਲੀਆਂ, ਬੇਸਣ ਦੀਆਂ ਰੋਟੀਆਂ, ਗੰਡਾ ਅਤੇ ਖੱਟੀ ਲੱਸੀ ਜਿਹੇ ਪਦਾਰਥ ਖਾਣ ਨਹੀਂ ਦਿੱਤੇ। ਅਜਿਹਾ ਭੋਜਨ ਰਾਜੇ ਨੇ ਪਹਿਲਾਂ ਕਦੇ ਨਹੀਂ ਸਿਚਕਿਆ। ਰਾਜਾ ਭੋਜਨ ਸ਼ਾਕ ਦੇ ਬਹੁਤ ਖੁਸ਼ ਹੋਇਆ। ਉਸਨੇ ਤੁਰਨ ਲੱਗ ਗਿਆ ਕਿਸਾਨ ਨੂੰ ਕਿਹਾ, "ਭਾਈ ਸਾਹਿਬ, ਕੱਲ ਨੂੰ ਦਿਨੇ 10 ਵਜੇ ਮੇਰੇ ਕੋਲ ਰਾਜਧਾਨੀ ਪਹੁੰਚਣਾ। ਮੈਂ ਤੁਹਾਡੀ ਸੇਵਾ ਤੋਂ ਬਹੁਤ ਖੁਸ਼ ਹਾਂ। ਜੋ ਤੁਸੀਂ ਮੂੰਹ ਮੰਗੋਗੇ, ਮੈਂ ਤੁਹਾਨੂੰ ਉਹੀ ਇਨਾਮ ਦੇਵਾਂਗਾ।" ਕਿਸਾਨ ਕਿਸਾਨ ਦੂਜੇ ਦਿਨ ਰਾਜੇ ਦੇ ਕਿਲੇ ਅੱਗੇ ਪਹੁੰਚਿਆ ਉਸਨੇ ਸੰਤਰੀ ਨੂੰ ਆਪਣੇ ਆਉਣ ਦਾ ਕਾਰਨ ਦੱਸਿਆ ਸੰਤਰੀ ਨੇ ਇਹ ਸੁਣ ਕੇ ਕਿਹਾ ਕਿ ਇਨਾਮ ਵਿੱਚੋਂ ਮੈਨੂੰ ਕੀ ਦੇਵੇਂਗਾ ਕਿਸਾਨ ਨੇ ਕਿਹਾ ਅੱਧ ਤੇਰਾ ਤੇ ਅੱਧ ਮੇਰਾ ਸੰਤਰੀ ਨੇ ਖੁਸ਼ੀ-ਖੁਸ਼ੀ ਉਸਨੂੰ ਅੱਗੇ ਭੇਜ ਦਿੱਤਾ ਅੱਗੇ ਕਿਸਾਨ ਮੁਲਾਕਾਤੀ ਅਫਸਰ ਕੋਲ ਗਿਆ ਅਫਸਰ ਨੇ ਕਿਹਾ ਮੁਲਾਕਾਤਾ ਰਾਜੇ ਨਾਲ ਮੈਂ ਕਰਉਣੀ ਹੈ ਤੇ ਤੂੰ ਮੈਨੂੰ ਕੀ ਦੇਵੇਂਗਾ ਕਿਸਾਨ ਨੇ ਜਵਾਬ ਦਿੱਤਾ ਤੁਹਾਨੂੰ ਜੀ ਚੌਥਾ ਹਿੱਸਾ ਦੇ ਦੇਵਾਂਗਾ ਕਿਸਾਨ ਦੇ ਦਰਬਾਰ ਆਉਣ ਤੋਂ ਪਹਿਲਾਂ ਹੀ ਮੁਲਾਕਾਤ ਹੀ ਅਫਸਰ ਨੇ ਖਜ਼ਾਂਚੀ ਦੇ ਕੰਨ ਵਿੱਚ ਸਾਰੀ ਗੱਲ ਪਾ ਦਿੱਤੀ ਖਜ਼ਾਂਚੀ ਭੱਜ ਕੇ ਕਿਸਾਨ ਨੂੰ ਕਹਿਣ ਲੱਗਾ ਰੁਕ ਜਾ ਭਾਈ ਚੈੱਕ ਤਾਂ ਮੈਂ ਕੱਟਣਾ ਏ ਰਾਜੇ ਨੇ ਤਾਂ ਸਿਰਫ ਦਸਤਕ ਹੀ ਕਰਨੇ ਨੇ ਤੂੰ ਦੱਸ ਮੈਨੂੰ ਕੀ ਦੇਵੇਂਗਾ ਕਿਸਾਨ ਨੇ ਕਿਹਾ ਜੀ ਚੌਥਾ ਹਿੱਸਾ ਤੁਹਾਨੂੰ ਦੇ ਦੇਵਾਂਗਾ ਕਿਸਾਨ ਜਦ ਰਾਜੇ ਦੇ ਦਰਬਾਰ ਪਹੁੰਚਿਆ ਤਾਂ ਰਾਜੇ ਨੇ ਖੜੇ ਹੋ ਕੇ ਉਸ ਦਾ ਸਵਾਗਤ ਕੀਤਾ ਅਤੇ ਬੈਠਣ ਲਈ ਕਿਹਾ ਬੀਰੇ ਰਾਜੇ ਨੇ ਕਿਸਾਨ ਨੂੰ ਕਿਹਾ ਮੰਗ ਜੋ ਮੰਗਣਾ ਹੈ ਮੈਂ ਤੇਰੇ ਨਾਲ ਕੀਤਾ ਵਾਦਾ ਪੂਰਾ ਕਰਾਂਗਾ ਕਿਸਾਨ ਨੇ ਸੋਚਿਆ ਕਿ ਮੰਗੀ ਮੰਗ ਵਿੱਚੋਂ ਬਚਣਾ ਤਾਂ ਕੁਝ ਹੈ ਨਹੀਂ ਇਹ ਸੋਚ ਕੇ ਉਸਨੇ ਝਟ ਕਿਹਾ ਮਹਾਰਾਜ ਮੇਰੀ ਮੰਗ ਹੈ ਕਿ ਮੇਰੇ ਸਿਰ ਵਿੱਚ 100 ਛਿੱਤਰ ਮਾਰੇ ਜਾਣ ਰਾਜੇ ਨੇ ਕਿਹਾ ਇਹ ਕੋਈ ਮੰਗੇ ਤੂੰ ਕਿਹੜਾ ਕੋਈ ਗਲਤੀ ਕੀਤੀ ਹੈ ਜੋ ਤੈਨੂੰ ਸਜ਼ਾ ਦਿੱਤੀ ਜਾਵੇ ਕੁਝ ਹੋਰ ਮੰਗ ਕਿਸਾਨ ਨੇ ਕਿਹਾ ਬਾਦਸ਼ਾਹ ਸਲਾਮਤ ਮੇਰੀ ਮੰਗ ਜਾਇਜ਼ ਹੈ ਤੁਸੀਂ ਮੇਰੀ ਮੰਗ ਪੂਰੀ ਕਰ ਦਿਓ ਰਾਜੇ ਨੇ ਖਜ਼ਾਨਚੀ ਨੂੰ ਸੱਦਿਆ ਅਤੇ ਕਿਸਾਨ ਦੀ ਮੰਗ ਲਿਖ ਕੇ ਦਸਤਖਤ ਕਰਾਉਣ ਲਈ ਕਿਹਾ ਜਦ ਹੀ ਖਜ਼ਾਨਚੀ ਨੇ ਲਿਖਤ ਕਿਸਾਨ ਦੇ ਹੱਥ ਫੜਾਈ ਰਾਜੇ ਨੇ ਤੁਰੰਤ ਮੰਗ ਪੂਰੀ ਕਰਨ ਦਾ ਹੁਕਮ ਦੇ ਦਿੱਤਾ ਫਿਰ ਕਿਸਾਨ ਨੇ ਰਾਜੇ ਨੂੰ ਕਿਹਾ ਕਿ ਪਹਿਲਾਂ ਸੰਤਰੀ ਨੂੰ ਸੱਦੋ ਮੈਂ ਆਪਣੀ ਮੰਗ ਦਾ ਅੱਧਾ ਭਾਗ ਉਸ ਨੂੰ ਦੇਣ ਦਾ ਵਾਅਦਾ ਕੀਤਾ ਹੈ ਸੰਤਰੀ ਸੱਦਿਆ ਗਿਆ ਅਤੇ ਕਿਸਾਨ ਨੇ 50 ਛੇ ਉਸਦੇ ਮਰਵਾ ਦਿੱਤੇ ਬਾਕੀ ਖੇਤਾਂ ਬਾਰੇ ਕਿਸਾਨ ਨੇ ਕਿਹਾ ਕਿ ਹੁਣ ਤੁਹਾਡੇ ਮੁਲਾਕਾਤ ਕੀ ਅਫਸਰ ਨੂੰ ਸੱਦੋ ਉਸ ਦੇ ਵੀ ਚੌਥੇ ਹਿੱਸੇ ਦੇ 25 ਛੇਤਰ ਮਰਵਾਏ ਗਏ ਫਿਰ ਖਜ਼ਾਨਚੀ ਨੂੰ ਬੁਲਾਇਆ ਗਿਆ ਅਤੇ 25 ਛੇਤਰ ਉਸ ਨੂੰ ਮਰਵਾਏ ਗਏ ਭੜੀ ਕਚਰੇ ਵਿੱਚ 100 ਛੇਤਰਾਂ ਦਾ ਨਾਮ ਮੰਡੇ ਜਾਣ ਤੋਂ ਬਾਅਦ ਜਦੋਂ ਕਿਸਾਨ ਤੁਰਨ ਲੱਗ ਗਿਆ ਤਾਂ ਰਾਜੇ ਨੇ ਉਸ ਨੂੰ ਰੋਕ ਲਿਆ ਤੇ ਕਿਹਾ ਕਿ ਤੁਹਾਡੀ ਮੰਗ ਬਿਲਕੁਲ ਜਾਇਜ਼ ਸੀ ਕਿਉਂਕਿ ਕਿਲੇ ਦੇ ਦਰਵਾਜ਼ੇ ਤੱਕ ਤਾਂ ਤੁਹਾਡੇ ਕੋਲ ਕੁਝ ਵੀ ਨਹੀਂ ਸੀ ਬਚਣਾ ਇਸ ਤਰ੍ਹਾਂ ਰਾਜੇ ਨੂੰ ਆਪਣੇ ਰਾਜ ਵਿੱਚ ਫੈਲੇ ਭ੍ਰਿਸ਼ਟਾਚਾਰ ਦਾ ਪਤਾ ਲੱਗ ਗਿਆ ਉਸ ਨੇ ਤੁਰੰਤ ਦੋਸ਼ੀਆਂ ਖਿਲਾਫ ਕਾਰਵਾਈ ਕਰਦੇ ਹੁਕਮ ਦੇ ਦਿੱਤੇ ਅਤੇ ਫਿਰ ਕਿਸਾਨ ਨੂੰ ਉਸ ਦੀ ਸਿਆਣਪ ਕਾਰਨ ਬਹੁਤ ਸਾਰਾ ਇਨਾਮ ਦੇ ਕੇ ਘਰ ਤੋੜਿਆ